ਮੈਂ ਜ ਪਰਮਜੀਤ ਸਿੰਘ ਕੁਹਾੜ ਪੰਜਾਬ ਰੋਡ ਪਨ ਬਸਤੀ ਹੱਟੀਆ ਡਿੱਕੂ ਪ੍ਰਧਾਨ ਬਟਾਲੇ ਤੋਂ ਅ ਆਪ ਜੀ ਨੂੰ ਪਤਾ ਹੋਵੇਗਾ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਉੱਤੇ ਕਾਨੂੰਨ ਥਾਪਿਆ ਜਾ ਰਿਹਾ ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋ ਐਕਸੀਡੈਂਟ ਹੁੰਦਾ ਚਲਕ ਤੋਂ ਉਹਨੂੰ ਜਿਹੜੀ ਆ ਉਹ 10 ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਦੇਖੋ ਜੀ ਪਹਿਲੀ ਤੇ ਗੱਲ ਕਰੇ ਡਰਾਈਵਰ ਬਣਦਾ ਹੀ ਕੋਈ ਨਹੀਂ ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਹੀ ਦੇ ਰਹੇ ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਂਦੇ ਆ ਤੇ ਇਹ ਕਰਕੇ ਸਰਕਾਰ ਨੂੰ ਦੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਮੈਂ ਜੀ ਪਰਮਜੀਤ ਸਿੰਘ ਕੁਹਾੜ ਪੰਜਾਬ ਰੋਡ ਪਨਵਸਤੀ 88 ਡਿੱਕੂ ਪ੍ਰਧਾਨਾ ਬਟਾਲੇ ਤੋਂ ਆਪ ਜੀ ਨੂੰ ਪਤਾ ਹੋਵੇ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਤੇ ਕਾਨੂੰਨ ਥਾਪਿਆ ਜਾ ਰਿਹਾ ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋ ਐਕਸੀਡੈਂਟ ਹੁੰਦਾ ਝਲਕ ਤੋਂ ਉਹਨੂੰ ਜਿਹੜੀ ਆ ਉਹ 10 ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵਾ ਪਈ ਵੇਖੋ ਡਰਾਈਵਰ ਤੇ ਜਿਹੜੇ ਪਹਿਲਾਂ ਹੀ ਹਾਲਾਤ ਮਾੜੇ ਆ ਕਿ ਘੱਟ ਸੈਲਰੀਆਂ ਲੈ ਕੇ ਤੇ ਆਪਣੇ ਘਰ ਦਾ ਜਿਹੜਾ ਉਹ ਗੁਜ਼ਾਰਾ ਬੜੀ ਮੁਸ਼ਕਲ ਚਲਾਉਂਦੇ ਆ ਵਾ ਤੇ ਜੇ ਕੋਈ ਇਹੋ ਜਿਹਾ ਜੁਰਮਾਨਾ ਆ ਜਾਂਦਾ ਤਾਂ ਡਰਾਈਵਰ ਤੇ ਉਹਦਾ ਪਰਿਵਾਰ ਤੇ ਖਤਮ ਹੋਗਾ ਤਾਂ ਕਰਕੇ ਜੋ ਅੱਜ ਸਾਡੇ ਵਿਭਾਗ ਦੇ ਵਿੱਚ ਪੰਜਾਬ ਰੋਡ ਵਨਵਾਸ ਪੀਆਰਟੀਸੀ ਦੇ ਵਿੱਚ ਜਿਹੜੀ ਆ ਉਹ 2 ਘੰਟੇ ਦੀ ਸਟ੍ਰਾਈਕ ਰੱਖੀ ਗਈ ਸੀ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਚੱਕੇ ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ ਤਾਂ ਰਾਤ ਦੀ ਕੋਈ ਰਾ ਕੱਲ ਸ਼ਾਮ ਦੀ ਥੋੜੀ ਰਾਹਤ ਮਿਲੀ ਆ ਭਈ ਕਾਨੂੰਨ ਜਿਹੜਾ ਉਹਦੇ ਉੱਤੇ ਰੁਕਾਵਟ ਆਈ ਆ ਕਿ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਇਹ ਜਿਹੜਾ ਕਾਨੂੰਨ ਨਹੀਂ ਬਣਾਉਂਦੇ ਤੇ ਜਾਦੇ ਕਰਕੇ ਅੱਜ ਜੋ ਅਸੀਂ ਉਹ 2 ਘੰਟੇ ਦੀ ਜਿਹੜੀ ਸਟ੍ਰਾਈਕ ਆ ਉਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਔਰ ਗੇਟ ਰੈਲੀਆ ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਕਿ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਉਹ ਪੂਰੇ ਜ਼ੋਰਾ ਸ਼ੋਰਾਂ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰਾਂ ਜਾਂ ਸਾਡੇ ਡਰਾਈਵਰ ਭਰਾਵਾ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਬੱਸਾਂ ਦੇ ਚੱਕੇ ਜਾਮ ਕਰ ਦਿਆਂਗੇ ਸੂਬਾ ਮੀਤ ਪ੍ਰਧਾਨ ਬਲਜੀਤ ਸਿੰਘ ਜੀ ਅੱਛਾ ਬਲਜੀਤ ਸਿੰਘ ਜੀ ਤੁਸੀਂ ਦੱਸੋ ਕਿ ਜਦੋਂ ਹਿੱਟ ਐਕਟ ਰਨ ਦੀ ਕੱਲ ਆਪ ਦੀ ਚਾਹੇ ਕਾਨੂੰਨ ਹੋਵੇ ਹਜੇ ਲਾਗੂ ਨਹੀਂ ਹੋਇਆ ਇਹ ਲਾਗੂ ਹੁੰਦਾ ਇੱਕ ਡਰਾਈਵਰ ਦੇ ਨਕੋ ਸਰਪੇਕ ਦੇਖੋ ਜੀ ਪਹਿਲੀ ਤੇ ਗੱਲ ਕਰੇ ਡਰਾਈਵਰ ਬਣਦਾ ਹੀ ਕੁਝ ਨਹੀਂ ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਨਹੀਂ ਦੇ ਰਹੇ ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਂਦੇ ਆ ਤੇ ਇਹ ਕਰਕੇ ਸਰਕਾਰ ਨੂੰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਇਹ ਨਹੀਂ ਆ ਕਿ ਉਲਟਾ ਉਹਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ ਕੋਈ ਦਾਹਲਾ 7 7 ਸਾਲ ਦੀ 8 10 ਸਾਲ ਦੀ ਕੈਦ ਔਰ 7 ਲੱਖ ਰੁਪਈਆ ਜੁਰਮਾਨਾ ਕਰ ਦਾਂ ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਤੇ ਮੱਲੋ ਡਰਾਈਵਰ ਕੋ ਚਾਹੁੰਦਾ ਨਹੀਂ ਹੈ ਕਿ ਹੱਡ ਕੋ ਨੁਕਸਾਨ ਹੋਏ ਜਾਂ ਕੋ ਐਕਸੀਡੈਂਟ ਹੋ ਜਾਏ ਚਿੰਤਤ ਹੋ ਜਾਂਦੀਆਂ ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ ਟਰੱਕ ਇਹ ਸਭ ਦੇ ਸਾਰੇ ਵਿੱਚ ਆ ਕੇ ਸਭ ਕੁਝ ਵਿੱਚ ਆ ਜਾਂਦਾ ਇਹ ਕਰਕੇ ਇਹ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜਰੂਰੀ ਇਹ ਕੱਲੇ ਡਰਾਈਵਰਾਂ ਨੂੰ ਨਹੀਂ ਆ ਪਬਲਿਕ ਵੀ ਜਾਂਦੀ ਹੈ ਇਹਦੇ ਤੇ ਇਹ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਹੈ ਕਿ ਪਬਲਿਕ ਨੂੰ ਖਰਾਬ ਕਰਨ ਦਾ ਇਹ ਤੇ ਅਸੀਂ ਕਹਿੰਦੇ ਹਾਂ ਕਿ 7 ਤਰੀਕ ਜੋ ਸਰਕਾਰ ਨੇ ਗਿਆ ਵਾ 7 ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ ਦੇ ਤੇ ਹਾਂਜੀ ਫੁੱਲ ਪੂਰ ਜ਼ੋਰ ਹੜਤਾਲ ਕਰਾਂਗੇ ਕੋਜੀ ਡਰਾਈਵਰ ਤਾਂ ਕੋਈ ਵੀ ਜਿਹੜਾ ਉਹਦੇ ਤੇ ਕਾਨੂੰਨ ਬਣਾ ਰਹੇ ਨੇ 106 ਧਾਰਾ ਦੇ ਵਿੱਚ ਪੰਨੀ ਪੜ ਰਿਹਾ ਸੀ ਇਹਦੇ ਤੁਸੀਂ ਆ ਗਏ ਹੋ ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਇਹੋ ਜੇ ਕੰਮ ਜੇ ਕੋ ਮਨ ਲਓ ਵੀ ਵੱਜ ਗਿਆ ਵਿੱਚ ਕੋਈ ਹੁਣ ਇਹ ਪਹਿਲਾਂ ਤਾਂ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜਾ ਨਾਲ ਤੇ ਜਦੋਂ ਭੀੜ ਇਕੱਠੀ ਹੁੰਦੀ ਆ ਉਹਨਾਂ ਡਰਾਈਵਰ ਨੂੰ ਫੜ ਕੇ ਫੇਟਾ ਲਾ ਦਿੰਦੇ ਨੇ ਉਹਦੇ ਛੱਟਪੇਟ ਲਾ ਦਿੰਦੇ ਨੇ ਉਹਦੇ ਵਿਚਾਰਾ ਪਹਿਲਾਂ ਆਪਣੀ ਡੈੜੀ ਲਾਉਣ ਆਇਆ 10 ਲੱਖ ਰੁਪਇਆ ਜੁਰਮਾਨਾ ਸਜ਼ਾ ਕਿੰਨੀ ਕਰਤੀ ਹੁੰਦੀ ਪਹਿਲਾਂ ਵੀ ਭਤਾਰਾਂ ਬੜੀਆਂ ਨੇ ਉਹਦੇ ਵਿੱਚ 2 ਮਹੀਨੇ 3 ਮਹੀਨੇ ਸਜ਼ਾ ਆ ਕੋਣ ਕਹਿ ਲਈ ਦੀ ਆ 406 ਆ ਪਤਨੀ ਦੀ ਧਾਰਾ ਆ ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ ਅਜੇ ਕਾਨੂੰਨ ਲਾਗੂ ਨਹੀਂ ਹੋਇਆ ਤੇ ਵਾਪਸ ਵੀ ਹੋਊਗਾ ਕਿਉਂਕਿ ਪਿੱਛੇ ਦੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ। ਅਰਥਕਾ ਸੰਘਰਸ਼ ਕਰਾਂਗੇ ਜੀ ਅਜੇ ਤੇ ਇੱਕ ਦੋ ਦਿਨ ਹੀ ਹੋਈ ਆ ਤੇ ਪੰਪਾਂ ਦੇ ਤੁਸੀਂ ਦੇਖ ਲਿਆ ਹੋਣਾ ਲਾਈਨਾਂ ਕਿਦਾਂ ਲੱਗੀਆਂ ਲੋਕੀ ਡੋਲੂਆਂ 'ਚ ਜਿਹੜੇ ਦੁੱਧ ਵਾਲੇ ਡੋਲੂ ਨੇ ਉਹਨਾਂ 'ਚ ਤੇਲ ਪਾਉਣ ਚਲ ਗਏ ਵੀ ਪਤਾ ਨਹੀਂ ਕੱਲ ਨੂੰ ਮਿਲਣਾ ਕਿ ਨਹੀਂ ਮਿਲਣਾ ਕਿਉਂਕਿ ਅਰਥ ਵਿਵਸਥਾ ਦੀ ਰੀੜ ਦੀ ਹੱਡੀ ਆ ਡਰਾਈਵਰ ਜੇ ਡਰਾਈਵਰ ਸੇਫ ਨਹੀਂ ਹੋਊਗਾ ਉਹ ਸੜਕ ਤੇ ਕਿਉਂ ਜਾਊਗਾ ਲੋਕੀ ਛੜ ਦੇਣਗੇ ਗੱਡੀਆਂ ਚਲਾਉਣੀਆਂ ਸਰਕਾਰ ਨੂੰ ਚਾਹੀਦਾ ਕਾਰਾਂ ਤੇ ਕੰਟਰੋਲ ਕਰਨ ਕਾਰ ਉਹਨੂੰ ਦੇਣ ਜਿਹੜਾ ਕੋਈ ਰਿਜ਼ਰਵ ਕਰਦਾ ਮੇਰੇ ਅੱਗੇ ਬੰਦੇ ਕੋਲ ਤਿੰਨ ਤਿੰਨ ਕਾਰਾਂ ਨੇ ਜਿਹੜਾ 10000 ਤਾਂ ਦਿਖਾ ਲੈਣ ਉਹਨੂੰ ਵੀ ਬੈਂਕ ਦਈ ਜਾਂਦਾ ਕਾਰਾਂ ਸਕੂਟਰ ਮੋਟਰਸਾਈਕਲ ਉਹਨੂੰ ਕਲੋਜ਼ ਕਰਨ ਕੱਟ ਕਰਨ